ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Trending boutique Bathinda ਤੋਂ। ਅੱਜ ਅਸੀਂ ਟੂਲ ਦੀਆਂ ਫੁਲਕਾਰੀਆਂ ਦੇ ਨਵੇਂ ਡਿਜ਼ਾਈਨ ਲੈ ਕੇ ਆਏ ਹਾਂ ਤੇ ਡਿਜ਼ਾਈਨ ਦੇ ਵਿੱਚ ਚੋਪ ਦੀ ਚਿੜੀ ਬਣੀ ਹੋਈ ਆ। ਤਾਂ ਚੋਪ ਦੀ ਚਿੜੀ ਦੇ ਵਿੱਚ ਅਸੀਂ ਦੋ ਡਿਜ਼ਾਈਨ ਰੈਡੀ ਕੀਤੇ ਆ, ਜਿਹਦੇ ਵਿੱਚ ਬਾਰਡਰ ਜਿਹੜਾ ਹੈਗਾ ਇਹਨਾਂ ਦਾ ਬਹੁਤ ਜ਼ਿਆਦਾ ਸੋਹਣਾ ਹੈਵੀ ਰੈਡੀ ਹੋਇਆ। ਰੈੱਡ ਮਹਿਰੂਨ ਕਲਰ ਦੀਆਂ ਫੁਲਕਾਰੀਆਂ ਨੇ, ਤਾਂ ਬਾਰਡਰ ਦੀ ਤੁਸੀਂ ਜਿਹੜੀ ਹੈਗੀ ਆ ਫਿਨਿਸ਼ਿੰਗ ਐਮਬ੍ਰੋਇਡਰੀ ਦੀ ਦੇਖ ਸਕਦੇ ਹੋ, ਸਾਰੇ ਹੈਂਡ ਐਮਬ੍ਰੋਇਡਰੀ ਦਾ ਕੰਮ ਹੈ ਤੇ ਵਿੱਚ ਸਾਰੇ ਕਿਤੇ ਜਿਹੜੀਆਂ ਹੈਗੀਆਂ ਨੇ ਇਹਦੇ ਚੋਪ ਦੀ ਚਿੜੀ ਬਣਾਈ ਹੋਈ ਹੈ। ਫੋਰ ਸਾਈਡ ਫੁਲਕਾਰੀ ਦੇ ਤੁਹਾਨੂੰ ਫਿਨਿਸ਼ਿੰਗ ਵੀ ਅਸੀਂ ਕਰਕੇ ਦੇਵਾਂਗੇ। ਤੇ ਇਸ ਤੋਂ ਬਾਅਦ ਨੈਕਸਟ ਜਿਹੜਾ ਚੋਪ ਦੀ ਚਿੜੀ ਵਾਲਾ ਡਿਜ਼ਾਈਨ ਹੈ, ਉਹ ਵੀ ਬਹੁਤ ਜ਼ਿਆਦਾ ਸੋਹਣਾ, ਉਹਦਾ ਬਾਰਡਰ ਵੀ ਬਹੁਤ ਜ਼ਿਆਦਾ ਸੋਹਣਾ ਹੈਵੀ ਬਣਿਆ ਹੋਇਆ। ਚਿੜੀ ਦਾ ਡਿਜ਼ਾਈਨ ਸੇਮ ਰਹੂਗਾ, ਸਿਰਫ ਬਾਰਡਰ ਹੀ ਇਹਦੇ ਵਿੱਚ ਜਿਹੜਾ ਉਹ ਅਸੀਂ ਡਿਫਰੈਂਟ ਰੱਖਿਆ ਹੋਇਆ। ਇਹ ਵੀ ਬਹੁਤ ਜ਼ਿਆਦਾ ਸੋਹਣੀ ਫੁਲਕਾਰੀ ਬਣੀ ਆ। ਇਸ ਤੋਂ ਇਲਾਵਾ ਅਸੀਂ ਦੋ ਡਿਜ਼ਾਈਨ ਜਿਹੜੇ ਰੈਡੀ ਕੀਤੇ ਨੇ ਜੀ, ਉਹ ਮਲਟੀ ਦੇ ਵਿੱਚ ਰੈਡੀ ਕੀਤੇ ਆ। ਤਾਂ ਬੈਕ ਸਾਈਡ ਤੋਂ ਚੈੱਕ ਕਰ ਸਕਦੇ ਹੋ, ਸਾਰੀ ਹੈਂਡ ਐਮਬ੍ਰੋਇਡਰੀ ਆ। ਤੇ ਨੈਕਸਟ ਦੋ ਫੁਲਕਾਰੀਆਂ ਅਸੀਂ ਰੈਡੀ ਕੀਤੀਆਂ ਨੇ ਮਲਟੀ ਕਲਰ ਦੇ ਵਿੱਚ, ਉਹਨਾਂ ਦੇ ਵਿੱਚ ਅਸੀਂ ਛੋਟੀ ਛੋਟੀ ਬੂਟੀ ਦਾ ਕੰਮ ਦਿੱਤਾ ਹੋਇਆ। ਤੇ ਇਹ ਵੀ ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਨੇ, ਬਾਰਡਰ ਹੈਵੀ ਬਣੇ ਆ ਤਾਂ ਵਿੱਚ ਜਿਹੜੀ ਹੈਗੀ ਹੈ ਛੋਟੀ ਛੋਟੀ ਬੂਟੀ ਬਣੀ ਹੋਈ ਆ। ਉਸ ਤੋਂ ਬਾਅਦ ਨੈਕਸਟ ਜਿਹੜਾ ਡਿਜ਼ਾਈਨ ਹੈਗਾ ਜੀ, ਉਹ ਵੀ ਮਲਟੀ ਦੇ ਵਿੱਚ ਹੀ ਹੈਗਾ, ਰੈੱਡ ਕਲਰ ਦੇ ਵਿੱਚ। ਇਹਦੇ ਵਿੱਚ ਵੀ ਅਸੀਂ ਛੋਟੀ ਛੋਟੀ ਬੂਟੀ ਦਾ ਕੰਮ ਦਿੱਤਾ ਹੋਇਆ। ਤੇ ਇਹ ਜਿਹੜੀ ਹੈਗੀ ਹੈ ਫੁਲਕਾਰੀ, ਇਹ ਵੀ ਮਲਟੀ ਸ਼ੇਡ ਦੇ ਵਿੱਚ ਅਸੀਂ ਰੈਡੀ ਕੀਤੀ ਹੋਈ ਹੈ। ਇਸ ਤੋਂ ਇਲਾਵਾ ਅਸੀਂ ਚਾਰ ਫੁਲਕਾਰੀਆਂ ਹੋਰ ਰੈਡੀ ਕੀਤੀਆਂ ਨੇ, ਜਿਨ੍ਹਾਂ ਨੂੰ ਅਗਲੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹਨਾਂ ਫੁਲਕਾਰੀਆਂ ਦਾ ਆਰਡਰ ਪਲੇਸ ਕਰਨ ਦੇ ਲਈ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਤੇ ਸੈਂਡ ਕਰ ਸਕਦੇ ਹੋ। Thank you.